ਦੇਖੋ, ਅੱਜ ਅ, ਜਿਹੜਾ ਰੋਸ ਮਾਰਚ ਕੱਢਿਆ ਅਸੀਂ, ਜਿਹੜਾ ਤੁਹਾਨੂੰ ਪਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਇਰਾਨਾ ਹਰਕਤ ਅੱਤਵਾਦੀਆਂ ਵੱਲੋਂ ਕੀਤੀ ਗਈ ਆ ਔਰ ਤਕਰੀਬਨ ਛੱਬੀ ਦੇ ਲਾਗੇ ਸਾਡੇ ਜਿਹੜੇ ਭਰਾ ਸ਼ਹੀਦ ਹੋਏ ਆ ਉੱਥੇ, ਜਿਨ੍ਹਾਂ ਦੇ ਉੱਤੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ। ਕੋਈ ਆਪਦੇ ਪਰਿਵਾਰ ਨਾਲ ਗਿਆ ਸੀ, ਕਿਸੇ ਦਾ ਨਵਾਂ ਵਿਆਹ ਹੋਇਆ ਸੀ, ਉਹ ਆਪਦੇ ਪਰਿਵਾਰ ਨਾਲ ਉੱਥੇ ਗਿਆ, ਬੱਚਿਆਂ ਨਾਲ ਗਿਆ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ, ਨਿਹੱਥਿਆਂ ਦੇ ਉੱਤੇ ਵਾਰ ਕੀਤਾ, ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ। ਔਰ ਅੱਜ ਇਸੇ ਸਬੰਧ ਦੇ ਵਿੱਚ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਇਹ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਕੀਤਾ ਗਿਆ, ਉਹਦਾ ਮੂੰਹ ਤੋੜ ਜਵਾਬ ਜ਼ਰੂਰ ਸਰਕਾਰ ਦੇਵੇ। ਅਸੀਂ ਸਾਰੇ ਹੀ ਸਰਕਾਰ ਦੇ ਨਾਲ ਆ, ਇਰਰਿਸਪੈਕਟਿਵ ਆਫ the ਪਾਰਟੀਆਂ। ਔਰ ਨਾਲ ਦੀ ਨਾਲ ਹੀ ਕਿਤੇ ਨਾ ਕਿਤੇ ਜਿੱਥੇ ਇੰਨਾ ਫੁੱਟਫਾਲ ਸੀਗਾ, ਜਿੱਥੇ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਸੈਲਾਨੀ ਹਰ ਰੋਜ਼ ਉੱਥੇ ਪਹਿਲਗਾਮ ਦੇ ਵਿੱਚ ਜਾਂਦੇ ਸੀ, ਔਰ ਇਸ ਗੱਲ ਦੀ ਮੈਨੂੰ ਹੈਰਾਨਗੀ ਆ ਕਿਉਂਕਿ ਵੀਡੀਓਜ਼ ਅੱਜ ਵੀ ਮੈਂ ਇੱਕ ਬੱਚੇ ਦੀ ਵੀਡੀਓ ਵੀ ਸੁਣ ਰਿਹਾ ਸੀਗਾ, ਇੱਕ ਲੇਡੀ ਦੀ ਵੀ ਸੁਣ ਰਿਹਾ ਸੀ ਵੀਡੀਓ, ਔਰ ਉੱਥੇ ਇੰਨਾ ਫੁੱਟਫਾਲ ਹੋਣ ਦੇ ਬਦੌਲਤ ਵੀ ਉੱਥੇ ਸਾਡੀ ਆਰਮੀ ਨਹੀਂ ਸੀ। ਕਿਤੇ ਨਾ ਕਿਤੇ ਸਰਕਾਰ ਇਸ ਗੱਲ ਦੀ ਜ਼ਿੰਮੇਵਾਰ ਬਣਦੀ ਹੈ ਕਿ ਜਿਹਦਾ ਇਲਾਕਾ ਸਾਡਾ ਉਹ ਸੈਂਸਿਟਿਵ ਇਲਾਕਿਆਂ ਚ ਆਉਂਦਾ ਔਰ ਉੱਥੇ ਡ- ਅ, ਜਿਹੜੇ ਸਾਡੇ ਲੈਫਟੀਨੈਂਟ ਜਿਨ੍ਹਾਂ ਨੂੰ ਗੋਲੀ ਲੱਗੀ, ਉਹ ਤਕਰੀਬਨ ਡੇਢ ਘੰਟਾ ਉੱਥੇ ਤੜਫਦੇ ਰਹੇ ਔਰ ਉੱਥੇ ਆਰਮੀ ਨਹੀਂ ਪਹੁੰਚੀ। ਡੇਢ ਘੰਟੇ ਬਾਅਦ ਉੱਥੇ ਜਿਹੜੀ ਸਾਡੀ ਫੌਜ ਆਈ। ਇਹ ਬੜੀ ਅ, ਮੈਂ ਕੋਈ ਇੱਕ ਪੋਲੀਟੀਕਲ ਗੱਲ ਨਹੀਂ, ਇੱਕ ਬਤੌਰ ਆਮ ਨਾਗਰਿਕ ਹਿੰਦੁਸਤਾਨ ਦਾ ਦੁੱਖ ਆਉਂਦਾ। ਕੋਈ ਵੀ ਪਰਿਵਾਰ ਦਾ ਜੀ ਕਿਸੇ ਦਾ ਵੀ ਹੋ ਸਕਦਾ ਸੀ ਉੱਥੇ। ਟਾਈਮ ਰਹਿੰਦਿਆਂ ਜੇ ਉਹ ਅ, ਸਹੂਲਤ ਮਿਲ ਜਾਂਦੀ, ਉੱਥੇ ਫੌਜ ਹੁੰਦੀ, ਉੱਥੇ ਡਿਪਿਊਟ ਕੀਤੀ ਹੁੰਦੀਆਂ ਫੋਰਸਾਂ, ਤੇ ਇਹ ਐਡਾ ਵੱਡਾ ਅ, ਜਿਹੜਾ ਹਾਦਸਾ ਵਾਪਰਿਆ ਨਹੀਂ ਸੀ ਵਾਪਰਨਾ, ਕਿਉਂਕਿ ਜਿਹੜੇ ਅ, ਸਰਕਾਰ ਨੂੰ ਪਤਾ ਕਿ ਸੈਂਸਿਟਿਵ ਇਲਾਕੇ ਨੇ ਔਰ ਉੱਥੇ ਕੋਈ ਵੀ ਜਿਹੜਾ ਫੌਜੀ ਜਾਂ ਉੱਥੇ ਡਿਪਲੋਇਮੈਂਟ ਨਾ ਕੀਤੀ ਹੋਵੇ, ਇਹ ਕਿਤੇ ਨਾ ਕਿਤੇ ਕੁਐਸਚਨ ਅਰਾਈਜ਼ ਸਾਡੀ ਗਵਰਨਮੈਂਟ ਤੇ ਵੀ ਹੁੰਦਾ ਆ। ਪਰ ਇਹ ਸਮਾਂ ਨਹੀਂ ਆ, ਇਹ ਸਰਕਾਰ ਆਪਣੇ ਅੰਦਰ ਆਪ ਝਾਤੀ ਮਾਰੇ ਇਹ ਫੇਲੀਅਰ ਕਿਉਂ ਹੋਇਆ। ਪਰ ਉਹਦੇ ਨਾਲ ਦੀ ਨਾਲ ਅਸੀਂ ਸਰਕਾਰ ਦੇ ਨਾਲ ਆ। ਇਸ ਜੋ ਅ, ਹਰਕਤ ਹੋਈ ਆ, ਕੋਈ ਵੀ ਸਰਕਾਰ ਫੈਸਲਾ ਲਵੇ, ਹਿੱਕ ਠੋਕ ਕੇ ਆਪਣੀ ਗਵਰਨਮੈਂਟ, ਹਿੰਦੁਸਤਾਨ ਦੀ ਗਵਰਨਮੈਂਟ ਦੇ ਨਾਲ ਖੜਾਂਗੇ ਔਰ ਪਾਕਿਸਤਾਨ ਨੂੰ ਜਿਹੜਾ ਵੀ ਫੈਸਲਾ ਸਰਕਾਰ ਲਏ, ਇਹਨੂੰ ਠੋਕਣ ਵਾਸਤੇ ਅਸੀਂ ਸਾਰੇ ਨਾਲ ਆ, ਕਿਉਂਕਿ ਜਿਹੜੇ ਵੀ ਸ਼ਹੀ- ਅ, ਉੱਥੇ ਸ਼ਹੀਦ ਹੋਏ ਆ, ਮੈਂ ਕਹਿੰਦਾ ਜਿਨ੍ਹਾਂ ਦੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਔਰ ਉਹਨਾਂ ਦੇ ਅਸੀਂ ਨਾਲ ਆ। ਉਹ ਬੜਾ ਗਹਿਰਾ ਦੁੱਖ ਪ੍ਰਗਟ ਕਰਦੇ ਆ ਉਹਨਾਂ ਦੇ ਪਰਿਵਾਰਾਂ ਦੇ ਨਾਲ ਕਿ ਪਰਮਾਤਮਾ ਉਹ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਵੀ ਅਸੀਂ ਭੇਂਟ ਕਰਦੇ ਆ ਤੇ ਆਪਣੇ ਚਰਨਾਂ 'ਚ ਨਿਵਾਸ ਵੀ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਕਹਿਣਾ ਤੇ ਬੜਾ ਸੌਖਾ ਆ ਸਾਡੇ ਲਈ, ਬਟ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਆ, ਜਿਹੜੀ ਉਹ ਸਾਡੀ ਭੈਣ ਜੀ ਦਾ ਛੇ ਦਿਨ ਪਹਿਲਾਂ ਵਿਆਹ ਹੁੰਦਾ ਤੇ ਉਹ ਬੜੇ ਚਾਵਾਂ ਦੇ ਨਾਲ ਪਹਿਲਗਾਮ ਗਏ ਔਰ ਉੱਥੇ ਜਾ ਕੇ ਉਹਨਾਂ ਦਾ ਜਿਹੜਾ ਘਰ ਵਾਲਾ ਲੈਫਟੀਨੈਂਟ, ਉਹਨੂੰ ਵੀ ਮਾਰ ਦਿੱਤਾ ਜਾਂਦਾ। ਮੇਰੇ ਖਿਆਲ ਇਹ ਤੋਂ ਵੱਡੀ ਕੋਈ ਐਗਜ਼ਾਮਪਲ ਦੁਨੀਆ ਤੇ ਨਹੀਂ ਮੈਂ ਵੇਖੀ ਕਿ ਇਹੋ ਜਿਹਾ ਕਾਇਰਾਨਾ ਕੰਮ ਪਾਕਿਸਤਾਨ ਹੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਉਹ ਇਹ ਮੈਂ ਸਮਝਦਾ ਸ਼ਰਮਨਾਕ ਘਟਨਾ ਪਾਕਿਸਤਾਨ ਨੇ ਕੀਤੀ ਹੈ। ਸ਼ਰਮ ਨਾਲ ਇਹਨਾਂ ਨੂੰ ਨਾ ਪਾਕਿਸਤਾਨ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਮੁਲਕ ਨੂੰ। ਇਹ ਤੇ ਐਵੇਂ ਨਿੱਕਾ ਜਿਹਾ ਟੁਕੜਾ ਛੱਡਿਆ। ਹਿੰਦੁਸਤਾਨ ਫੈਸਲਾ ਲਵੇ, ਦੁਨੀਆ ਤੇ ਦੋਹਰੇ ਜਨਮ ਨਹੀਂ ਲੈਣਾ, ਤੁੰਨ ਕੇ ਰੱਖ ਦੇਣ ਪਾਕਿਸਤਾਨ ਨੂੰ ਸਾਡੀ ਸਰਕਾਰ, ਫਿਰ ਇਹ ਫੇਰ ਹੀ ਗੱਲ ਬਣਨੀ, ਉੱਦਾਂ ਗੱਲ ਨਹੀਂ ਬਣਨੀ। ਸੋ ਅਸੀਂ ਅੱਜ ਦਾ ਜਿਹੜਾ ਇਹ ਕੈਂਡਲ ਮਾਰਚ ਸੀਗਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਜੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰ ਸਕਦੇ, ਹੋਰ ਇਹ ਤੋਂ ਬਾਅਦ ਕੁਝ ਨਹੀਂ ਕਰ ਸਕਦੇ, ਉਹ ਅੱਜ ਅਸੀਂ ਕੈਂਡਲ ਮਾਰਚ ਕੀਤਾ।
ਐਮਐਲਏ ਸਾਹਿਬ, ਅੱਜ ਕੋਈ ਫੈਸਲੇ ਵੀ ਲਏ ਗਏ ਆ, ਕਾਰੋਬਾਰ ਵੀ ਬੰਦ ਕੀਤੇ ਗਏ ਆ।
ਦੇਖੋ, ਇਹ ਠੀਕ ਆ ਜੋ ਸਰਕਾਰ ਆਪਣੇ ਮੁਤਾਬਕ, ਮੈਂ ਇਹਦੇ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਇਹ ਗਵਰਨਮੈਂਟ ਨੇ ਦੇਖਣਾ, ਜਿਹੜੇ ਪਾਲਿਸੀ ਮੇਕਰ ਨੇ, ਜਿਹੜੇ ਉੱਥੇ ਵੱਡੇ ਅਹੁਦਿਆਂ ਤੇ ਬੈਠੇ ਆ, ਜਿਨ੍ਹਾਂ ਨੂੰ ਜਿਨ੍ਹਾਂ ਨੇ ਡਿਪਲੋਮੈਟਸ, ਜਿਨ੍ਹਾਂ ਨੇ ਫੈਸਲੇ ਲੈਣੇ ਆ, ਉਹ ਆਪਣੇ ਮੁਤਾਬਕ ਜੋ ਵੀ ਫੈਸਲੇ ਆ ਉਹ ਲੈਣ ਔਰ ਅਲਟੀਮੇਟਲੀ ਇਹਦਾ ਨਤੀਜਾ ਕੱਢਣ ਕਿ ਜਿਹੜੇ ਸਾਡੇ ਛੱਬੀ ਬੰਦੇ ਮਰੇ ਆ, ਉਹ ਤਾਂ ਠੰਡ ਪੈਣੀ ਆ ਜਦੋਂ ਪਾਕਿਸਤਾਨ ਨੂੰ ਇਹਦੇ ਨਾਲੋਂ ਦਸ ਗੁਣਾ ਵੱਡਾ ਜਵਾਬ ਦਾਂਗੇ।
ਪਾਠਕ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ, ਲੋਕਾਂ ਦੇ ਵਿੱਚ ਵੀ ਵੱਡਾ ਰੋਸ ਹੈ ਕਿ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਕੀ ਲੋਕ ਜਾਂ ਸ- ਅਸੀਂ ਸਾਰੇ ਦੇਸ਼ ਵਾਸੀ ਕੋਈ ਸਰਜੀਕਲ ਸਟ੍ਰਾਈਕ ਵਰਗਾ ਕੋਈ ਐਕਸ਼ਨ ਚਾਹੁੰਦੇ?
ਮੈਂ ਤੇ ਜੇ ਮੈਂ ਨਿੱਜੀ ਨਿੱਜੀ ਹਰ ਬੰਦੇ ਦੀ ਆਪਣੀ ਹੁੰਦੀ ਆ, ਮੈਂ ਤੇ ਇਹ ਕਹਿੰਦਾ ਕਿ ਫੈਸਲਾ ਲੈਣ ਗਾ ਧੱਕ ਧੁੱਕ ਕੇ ਪਰੇ ਮਾਰੀਏ ਪਾਕਿਸਤਾਨ ਨੂੰ, ਜੋ ਹੋਏਗਾ ਵੇਖੀ ਜਾਈ। ਕਹਿੰਦੇ ਵਰਲਡ ਵਾਰ ਲੱਗਣੀ, ਫਿਰ ਲੱਗ ਹੀ ਜਾਏ। ਇੱਕ ਐਡੀ ਵੱਡੀ ਧਰਤੀ ਦੇ ਉੱਤੇ ਇੱਕ ਮਾੜਾ ਜਿਹਾ ਇੱਕ ਪਾਕਿਸਤਾਨ ਨੇ ਗੰਦ ਪਾਇਆ ਹੋਇਆ ਚਾਰੇ ਬੰਨੇ, ਤੇ ਐਡੀ ਫਿਰ ਕਿਹੜੀ ਗੱਲ ਆ? ਕੋਈ ਕਹਿੰਦਾ ਇਹਨੂੰ ਚਾਈਨਾ ਸਪੋਰਟ ਕਰਦਾ, ਫਿਰ ਜਿਹਨੇ ਜੋ ਵੇਖਣਾ ਵੇਖ ਲਓ। ਮੇਰੇ ਹਿਸਾਬ ਨਾਲ ਤੇ ਜੋ ਮੇਰਾ ਨਿੱਜੀ ਫੈਸਲਾ ਵੀ ਜੇ ਧਰਤੀ ਤੇ ਇਹ ਲੋਕ ਇਹ ਰਹਿਣ ਦੇ ਕਾਬਿਲ ਨਹੀਂ ਆ ਪਾਕਿਸਤਾਨ ਵਾਲੇ, ਜਿਨ੍ਹਾਂ ਨੇ ਇਹੋ ਜਿਹਾ ਘਿਨਾਉਣਾ ਕੰਮ ਕੀਤਾ। ਠੀਕ ਆ, ਇੱਕ ਦੂਜੇ ਦੀ ਮੁਲਕ ਦੇ ਵਿੱਚ ਇਹ ਘਟਨਾ ਵਾਪਰਦੀਆਂ ਨੇ, ਮੁਕਾਬਲੇ ਹੁੰਦੇ ਨੇ, ਆਹਮੋ ਸਾਹਮਣੇ ਗੋਲੀਆਂ ਚੱਲਦੀਆਂ ਨੇ, ਟੈਂਕ ਚੱਲਦੇ ਨੇ, ਉਹ ਤੇ ਮੰਨਿਆ ਵੀ ਵਾਰ ਹੁੰਦੀ ਆ। ਯਾਰ, ਇਹ ਇਹ ਕਿਹੜੀ ਵਾਰ ਸੀਗੀ ਵੀ ਤੁਸੀਂ ਮਤਲਬ ਜਾ ਕੇ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾ ਦਿਓ? ਯਾਰ, ਸੈਲਾਨੀ ਕੋਈ ਕਿਤੋਂ ਚੱਲ ਕੇ ਕਰਨਾਟਕਾ ਤੋਂ ਆਇਆ, ਕੋਈ ਮਹਾਰਾਸ਼ਟਰ ਤੋਂ ਆਇਆ, ਕੋਈ ਪੰਜਾਬ ਤੋਂ, ਕੋਈ ਹਰਿਆਣੇ ਤੋਂ, ਤੇ ਤੁਸੀਂ ਉਹਨਾਂ ਦੇ ਉੱਤੇ ਅਟੈਕ ਕਰ ਰਹੇ। ਦੁਰ ਲਾਹਨਤ ਆ ਤੁਹਾਡੀ। ਕੀ ਮਤਲਬ ਤੁਹਾਨੂੰ ਸਿੱਖਿਆ ਤੁਹਾਡੇ ਮੁਲਕ ਨੇ ਜਿਹੜਾ ਇੱਥੇ ਕਰਕੇ ਭੇਜਿਆ? ਪੰਗਾ ਲੈਣਾ ਫਿਰ ਤੁਸੀਂ ਸਿੱਧੇ ਲਾਓ। ਇੱਕ ਨਿਹੱਥੇ ਬੰਦਿਆਂ ਤੇ ਯਾਰ ਤੁਸੀਂ ਕਰ ਰਹੇ ਹੋ ਵਾਰ। ਮੇਰੇ ਹਿਸਾਬ ਨਾਲ ਤੇ ਜਿਹੜਾ ਇਹੋ ਜਿਹੇ ਇਹੋ ਜਿਹਾ ਮੁਲਕ ਆ, ਇਹਨੂੰ ਧਰਤੀ ਦੇ ਉੱਤੇ ਨਕਸ਼ੇ ਤੋਂ ਖਤਮ ਕਰਨਾ ਚਾਹੀਦਾ।
Thank you.